ਮਾਘ ਮਜਨ ਸੰਗ ਸਾਧੂਆਂ ਧੂਰੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਅੱਜ ਮਾਘੀ ਦਾ ਪਵਿੱਤਰ ਦਿਹਾੜਾ ਹੈ ਅਤੇ ਇਸ ਨੂੰ ਇੱਕ ਧਰਮ ਦੇ ਵਿੱਚ ਮਕਰ ਸੰਕ੍ਰਾਂਤੀ ਵੀ ਕਹਿੰਦੇ ਹਨ। ਅਤੇ ਮਾਘ ਦੇ ਮਹੀਨੇ ਦੀ ਜਿਹੜੀ ਉਹ ਵੱਖ ਵੱਖ ਧਰਮਾਂ ਦੇ ਵਿੱਚ ਬੜੀ ਮਹੱਤਤਾ ਆ। ਇਹ ਮਾਘ ਦਾ ਮਹੀਨਾ ਜਿਹੜਾ ਬਹੁਤ ਧਰਮਾਂ ਦੇ ਵਿੱਚ ਜਿਹੜਾ ਉਹ ਮਹੱਤਤਾ ਰੱਖਦਾ ਹੈ। ਕਈ ਧਰਮਾਂ ਦੇ ਵਿੱਚ ਦਾਨ ਪੁੰਨ ਪੂਜਾ ਕਰਨ ਨੂੰ ਇਹ ਮਹੀਨਾ ਜਿਹੜਾ ਆ, ਖਾਸ ਕਰਕੇ ਆਪਣੇ ਸਿੱਖਾਂ ਦੇ ਵਿੱਚ ਵੀ ਕੁਝ ਹੱਦ ਤੱਕ ਇਹ ਰੀਤ ਜਿਹੜੀ ਹੈ ਉਹ ਚੱਲ ਰਹੀ ਹੈ ਕਿ ਮਾਘ ਦੇ ਮਹੀਨੇ ਦੇ ਵਿੱਚ ਜਿਹੜਾ ਦਾਨ ਪੁੰਨ ਕਰਨਾ ਚਾਹੀਦਾ। ਚਲੋ ਗੁਰਬਾਣੀ ਤੇ ਜਿਹੜੀ ਹੈ ਉਹ ਪੜ੍ਹਨੀ ਚਾਹੀਦੀ ਹੈ, ਆਪਾਂ ਨੂੰ ਸਦਾ ਹੀ ਪੜ੍ਹਨੀ ਚਾਹੀਦੀ ਹੈ, ਪਰ ਕੁਝ ਸਿੱਖ ਮੰਨਦੇ ਨੇ ਕਿ ਮਾਘ ਦੇ ਮਹੀਨੇ ਦੇ ਵਿੱਚ ਜ਼ਿਆਦਾ ਪਾਠ, ਜ਼ਿਆਦਾ ਦਾਨ ਪੁੰਨ ਜਿਹੜਾ ਉਹ ਕਰਨਾ ਚਾਹੀਦਾ ਹੈ। ਅਤੇ ਅੱਜ ਦੇ ਦਿਨ ਹੀ ਸ੍ਰੀ ਮੁਕਤਸਰ ਸਾਹਿਬ ਚਾਲੀ ਮੁਕਤਿਆਂ ਦੀ ਯਾਦ ਦੇ ਵਿੱਚ ਭਾਰੀ ਜੋੜ ਮੇਲਾ ਲੱਗਦਾ ਉੱਥੇ। ਅਤੇ ਲੰਘੇ ਕੱਲ੍ਹ ਰਾਤ ਤੋਂ, ਯਾਨੀ ਕਿ ਲੋਹੜੀ ਵਾਲੀ ਰਾਤ ਤੋਂ ਅਤੇ ਪੋਹ ਮਹੀਨੇ ਦੀ ਸ਼ਾਮ ਨੂੰ, ਯਾਨੀ ਕਿ ਰਾਤ ਨੂੰ ਨੌ ਵਜੇ ਦੇ ਕਰੀਬ ਬਸੰਤ ਰਾਗ ਦੀ ਜਿਹੜੀ ਉਹ ਆਰੰਭਤਾ ਹੋ ਜਾਂਦੀ ਹੈ। ਗੁਰਮਤਿ ਸੰਗੀਤ ਮਰਿਆਦਾ ਦੇ ਅਨੁਸਾਰ ਬਸੰਤ ਰਾਗ ਦੀ ਜਿਹੜੀ ਸ੍ਰੀ ਦਰਬਾਰ ਸਾਹਿਬ ਤੋਂ ਹੁਣ ਤੁਸੀਂ ਜਿੱਥੇ ਵੀ ਜਾਓਗੇ ਤੁਹਾਨੂੰ ਜਿਹੜਾ ਆ ਉਹ ਜਿੱਥੇ ਵੀ ਕੀਰਤਨ ਸੁਣਨ ਨੂੰ ਮਿਲੇਗਾ, ਉਹਦੇ ਵਿੱਚ ਬਹੁਤ ਸ਼ਬਦ ਜਿਹੜੇ ਆ ਉਹ ਬਸੰਤ ਰਾਗ ਦੇ ਵਿੱਚ ਸੁਣਨ ਨੂੰ ਜਿਹੜੇ ਮਿਲਣਗੇ। ਮੌਲੀ ਧਰਤੀ ਮੌਲਿਆ ਆਕਾਸ਼, ਹੈ ਨਾ, ਵੀ ਧਰਤੀ ਵੀ ਮੌਲ ਰਹੀ ਹੈ ਅਤੇ ਆਕਾਸ਼ ਵੀ ਮੌਲ ਰਿਹਾ ਆ। ਤੁਸੀਂ ਹੁਣ ਜੋ ਵੀ ਫਲ ਬੂਟੇ ਬੀਜ ਬੀਜੋਗੇ, ਕਿਉਂਕਿ ਹੁਣ ਮੌਲਣਾ ਆ ਹਰ ਇੱਕ ਨੇ, ਪੱਤਝੜ ਤੋਂ ਬਾਅਦ ਦੇ ਵਿੱਚ ਜਿਹੜੀ ਆ ਉਹ ਬਸੰਤ ਰੁੱਤ ਜਿਹੜੀ ਆ ਆ ਰਹੀ ਹੈ ਅਤੇ ਹੁਣ ਸਾਰੇ ਫੁੱਲ ਬੂਟੇ ਜਿਹੜੇ ਆ ਉਹ ਬੜੇ ਸੋਹਣੇ ਜਿਹੜੇ ਆ ਉਹ ਮਹਿਕਣਗੇ, ਸਭ ਕੁਝ ਹਰਿਆ ਭਰਿਆ ਜਿਹੜਾ ਉਹ ਹੋ ਜਾਏਗਾ। ਅਤੇ ਇਹ ਬਸੰਤ ਰਾਗ ਜਿਹੜਾ ਆ ਇਹ ਹੋਲੇ ਮਹੱਲੇ ਦੀ ਜਿਹੜੀ ਪੂਰਨਮਾਸੀ ਹੈ ਉੱਥੋਂ ਤੱਕ ਜਿਹੜਾ ਆ ਬਸੰਤ ਦਾ ਸੀਜ਼ਨ ਜਿਹੜਾ ਰਹੇਗਾ, ਸਪਰਿੰਗ ਸੀਜ਼ਨ ਜਿਹੜਾ ਉਹ ਰਹੇਗਾ। ਅਤੇ ਕਈ ਧਰਮਾਂ ਦੇ ਵਿੱਚ ਇਹਨੂੰ ਵਾਕਿਆ ਬਹੁਤ ਜਿਹੜਾ ਮਹੱਤਵ ਦਿੱਤਾ ਜਾਂਦਾ ਆ। ਅਤੇ ਕੁੰਭ ਦਾ ਮੇਲਾ ਜਿਹੜਾ ਉਹ ਵੀ ਇਸੇ ਦੇ ਵਿੱਚ ਹੀ ਪਹਿਲੇ ਮਾਘ ਨੂੰ ਜਿਹੜਾ ਆ ਉਹ ਮਨਾਇਆ ਜਾਂਦਾ ਹੈ। ਅਤੇ ਸ੍ਰੀ ਹਰਿਮੰਦਰ ਸਾਹਿਬ, ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ, ਇਹਦੀ ਨੀਂਹ ਵੀ ਜਿਹੜੀ ਹੈ ਦੱਸਦੇ ਆ ਕਿ ਇਸੇ ਦਿਨ ਨੂੰ ਰੱਖੀ ਗਈ ਸੀ, ਯਾਨੀ ਕਿ ਇੱਕ ਮਾਘ ਨੂੰ ਰੱਖੀ ਗਈ ਸੀ। ਮਾਘੀ ਦਾ ਮਹੀਨਾ ਜਿਹੜਾ ਆ, ਰਿੰਨਿਆ ਪੋਹ ਖਾਧਾ ਮਾਘ, ਪੋਹ ਦੇ ਮਹੀਨੇ ਦੇ ਵਿੱਚ ਰਸ ਵਾਲੇ ਚੌਲ ਅਤੇ ਹੋਰ ਸਾਗ ਅਤੇ ਕਈ ਹੋਰ ਪਦਾਰਥ ਜਿਹੜੇ ਆ ਪੁਰਾਣੇ ਬਜ਼ੁਰਗ ਉਹ ਰਿੰਨ੍ਹ ਕੇ ਰੱਖ ਲੈਂਦੇ ਸੀ ਅਤੇ ਮਾਘੀ ਵਾਲੇ ਦਿਨ ਉਹ ਸਵੇਰੇ ਖਾਂਦੇ ਸੀ, ਕਿਉਂਕਿ ਅੱਜ ਸੰਗਰਾਂਦ ਦਾ ਵੀ ਪਵਿੱਤਰ ਦਿਹਾੜਾ ਹੁੰਦਾ ਆ, ਜਿੱਦਣ ਆਪਣਾ ਦੇਸੀ ਮਹੀਨਾ ਸ਼ੁਰੂ ਹੁੰਦਾ ਆ। ਆਪਣਾ ਜਿਹੜਾ ਆ ਮਹੀਨਾ ਉਹ ਸੰਗਰਾਂਦ ਤੋਂ ਹੀ ਸ਼ੁਰੂ ਹੁੰਦਾ ਆ। ਅਤੇ ਰਿੰਨ੍ਹਿਆ ਪੋਹ ਖਾਧਾ ਮਾਘ, ਹੈ ਨਾ। ਰਸ ਵਾਲੇ ਚੌਲ ਜਿਹੜੇ ਅਤੇ ਸਾਗ ਜਿਹੜਾ ਆ ਉਹ ਕਈ ਸਦੀਆਂ ਤੋਂ ਜਿਹੜਾ ਆ ਉਹ ਚੱਲਿਆ ਆ ਰਿਹਾ। ਭਾਵੇਂ ਕਿ ਬਦਲਦੇ ਸਮੇਂ ਦੇ ਨਾਲ ਰਸ ਵਾਲੇ ਚੌਲ ਅਤੇ ਸਾਗ ਜਿਹੜਾ ਆ ਉਹ ਕੁਝ ਘਰਾਂ ਦੇ ਵਿੱਚ ਬਣਦਾ ਆ, ਬਹੁਤੇ ਘਰਾਂ ਦੇ ਵਿੱਚ ਸਾਗ ਜਿਹੜਾ ਆ ਉਹ ਤਕਰੀਬਨ ਪਚਣੋਂ ਹਟ ਗਿਆ ਆ, ਕਿਉਂਕਿ ਆਪਣੀ ਜਿਹੜੀ ਲਿਵਰ ਦੀ ਸਮੱਸਿਆ ਆ ਉਹ ਬਾਹਲੇ ਲੋਕਾਂ ਨੂੰ ਹੋ ਚੁੱਕੀ ਹੈ। ਇਸ ਕਰਕੇ ਸਾਗ ਖਾਣ ਤੋਂ ਬਾਅਦ ਕਈਆਂ ਨੂੰ ਕਈ ਤਰ੍ਹਾਂ ਦੀਆਂ ਪ੍ਰੋਬਲਮ ਆਉਂਦੀਆਂ, ਕਈਆਂ ਨੂੰ ਬਹੁਤ ਵਧੀਆ ਪਚ ਵੀ ਰਿਹਾ। ਹੁਣ ਆਪਾਂ ਗੱਲ ਕਰਦੇ ਹਾਂ ਲੋਹੜੀ ਦੀ। ਲੋਹੜੀ ਜਿਹੜਾ ਆ, ਲੋਹੜੀ ਦਾ ਇਤਿਹਾਸ ਜਿੰਨਾ ਕੁ ਮੈਨੂੰ ਪਤਾ ਆ ਥੋੜ੍ਹਾ ਬਾਹਲਾ ਉਨਾ ਕੁ ਆਪਾਂ ਸਾਂਝਾ ਕਰ ਲੈਂਦੇ ਹਾਂ। ਲੋਹੜੀ ਦਾ ਇਤਿਹਾਸ ਅਤੇ ਗੁਰਮਤਿ। ਹੁਣ ਜਿਨ੍ਹਾਂ ਨੇ ਤਾਂ ਰਾਤੀਂ ਅੱਗ ਬਾਲ ਕੇ ਸੇਕ ਲਈ ਅਤੇ ਲਾਗੇ ਬਹਿ ਕੇ ਰੇੜੀਆਂ ਖਾ ਲਈਆਂ, ਲਾਗੇ ਬਹਿ ਕੇ ਮੂੰਗਫਲੀ ਜਿਹੜੀ ਉਹ ਚੱਬ ਲਈ, ਉਹ ਤਾਂ ਹੈਗਾ ਠੀਕ। ਜਿਨ੍ਹਾਂ ਨੇ ਰੇੜੀਆਂ ਅੱਗ ਦੇ ਵਿੱਚ ਸਿੱਟੀਆਂ ਅਤੇ ਉਸ ਅੱਗ ਨੂੰ ਮੱਥਾ ਟੇਕਿਆ, ਚਲੋ ਵੈਸੇ ਮੱਥਾ ਟੇਕਣ ਦਾ ਵੀ ਮੈਨੂੰ ਲੱਗਦਾ ਨਹੀਂ, ਉੱਥੇ ਥੋੜ੍ਹੀ ਜਿਹੀ ਜਿਹੜੀ ਆ ਉਹ ਸਮੱਸਿਆ ਆਉਂਦੀ ਹੈ, ਕਿਉਂਕਿ ਚਲੋ ਗੁਰਮਤਿ ਦੇ ਅਨੁਕੂਲ ਨਹੀਂ ਹੈਗਾ ਇਹ ਕੁਛ। ਉਸ ਤੋਂ ਅੱਗੇ ਆਪਾਂ ਚੱਲਦੇ ਹਾਂ ਕਿ ਲੋਹੜੀ ਦਾ ਤਿਉਹਾਰ ਜਿਹੜਾ ਆ ਉਹ ਕਿੱਦਾਂ ਪ੍ਰਸਿੱਧ ਹੋਇਆ, ਇਹਦੇ ਥੋੜ੍ਹੀ ਜਿਹੀ ਝਾਤ ਮਾਰਦੇ ਹਾਂ। ਇੱਕ ਤਾਂ ਪੁਰਾਣੇ ਸਮਿਆਂ ਦੇ ਵਿੱਚ ਜਿਹੜੇ ਜੰਗਲੀ ਸੂਰ ਜਾਂ ਹੋਰ ਇਹੋ ਜਿਹੇ ਜਾਨਵਰ ਹੁੰਦੇ ਸੀ ਜਿਹੜੇ ਕਿਸਾਨਾਂ ਦੀ ਬੀਜੀ ਹੋਈ ਫਸਲ ਨੂੰ ਜਿਹੜਾ ਉਹ ਤਬਾਹ ਕਰ ਜਾਂਦੇ ਸੀ। ਅਤੇ ਠੰਡ ਦੇ ਇਹ ਦਿਨ ਹੁੰਦੇ ਆ ਪੋਹ ਅਤੇ ਮਾਘ ਜਿਹੜਾ ਆ, ਅਤੇ ਇਹਨਾਂ ਦਿਨਾਂ ਦੇ ਵਿੱਚ ਕਿਸਾਨ ਜਿਹੜੇ ਆ ਉਹ ਤਕਰੀਬਨ ਆਪੋ ਆਪਣੇ ਖੱਤਿਆਂ ਦੇ ਵਿੱਚ ਅੱਗ ਬਾਲ ਕੇ ਜਿਹੜਾ ਉਹ ਸੇਕਦੇ ਸੀ। ਨਾਲੇ ਤਾਂ ਅੱਗ ਤੋਂ ਜਿਹੜੇ ਜਾਨਵਰ ਆ ਉਹ ਡਰਦੇ ਸੀ ਅਤੇ ਨਾਲੇ ਉਹ ਰਾਖੀ ਰੱਖ ਲੈਂਦੇ ਸੀਗੇ ਕਿ ਉਹਨਾਂ ਦੀ ਫਸਲ ਨੂੰ ਜਿਹੜਾ ਉਹ ਤਬਾਹ ਨਾ ਹੋ ਜਾਵੇ ਤਬਾਹ। ਅਤੇ ਸਰਦੀ ਦਾ ਮੌਸਮ ਹੋਣ ਕਰਕੇ ਉਹ ਤਿਲ ਰੇੜੀਆਂ ਉਦੋਂ ਜਿਹੜਾ ਆ ਉਹ ਖਾਂਦੇ ਸੀ ਜ਼ਿਆਦਾ, ਵੀ ਕਿਸੇ ਤਰ੍ਹਾਂ ਸਰੀਰ ਨੂੰ ਜਿਹੜਾ ਆ ਉਹ ਗਰਮ ਰੱਖਿਆ ਜਾ ਸਕੇ। ਅਤੇ ਸਮਾਂ ਕੱਢਣ ਲਈ ਉਹਨਾਂ ਸਮਿਆਂ ਦੇ ਵਿੱਚ ਸਭ ਤੋਂ ਸਸਤਾ ਜਿਹੜਾ ਜਾਂ ਘਰ ਦਾ ਇੱਕ ਡਰਾਈ ਫਰੂਟ ਹੁੰਦਾ ਸੀਗਾ ਮੂੰਗਫਲੀ, ਉਹ ਚੱਬੀ ਜਾਂਦੀ ਸੀ। ਅਤੇ ਇਹਦੇ ਨਾਲ ਹੀ ਦੁੱਲਾ ਭੱਟੀ ਆਪਾਂ ਆਮ ਜਿਹੜਾ ਸੁਣਦੇ ਹਾਂ, ਸੁਣਿਆ ਕਿ ਇੱਕ ਉਹ ਵਧੀਆ ਇਨਸਾਨ ਸੀਗਾ ਜਿਹੜਾ ਸ਼ਾਹੂਕਾਰਾਂ ਨੂੰ ਲੁੱਟਦਾ ਸੀ ਅਤੇ ਗਰੀਬਾਂ ਦੇ ਵਿੱਚ ਵੰਡ ਦਿੰਦਾ ਸੀ। ਵੈਸੇ ਇਹਦਾ ਇਤਿਹਾਸ ਜੇ ਦੇਖੀਏ ਤਾਂ ਉਹ ਥੋੜ੍ਹਾ ਜਿਹਾ ਲੰਬਾ ਹੋ ਜਾਣਾ, ਆਪਾਂ ਸਿੱਧੀ ਜਿਹੀ ਗੱਲ ਕਰ ਲੈਂਦੇ ਹਾਂ। ਅਤੇ ਇਸ ਦਿਨ ਉਹਨਾਂ ਨੇ ਜਿਹੜੇ ਗਰੀਬ ਲੜਕੀਆਂ ਦੇ ਵਿਆਹ ਕੀਤੇ ਸੀ।
ਤਾਂ ਇੰਨਾ ਕੁ ਇਤਿਹਾਸ ਜਿਹੜਾ ਆ ਸ਼ੋਰਟਕੱਟ ਆਪਾਂ ਜਿਹੜਾ ਉਹ ਲੋਹੜੀ ਦਾ ਜਾਣਦੇ ਹਾਂ। ਅਤੇ ਆਪਾਂ ਕੱਲ੍ਹ ਵੀ ਵੀਡੀਓ ਪਾਈ ਸੀ ਕਿ ਲੋਹੜੀ ਦੇ ਵਿੱਚ ਪਤੰਗਬਾਜ਼ੀ ਜਿਹੜੀ ਹੈ, ਸ਼ਹਿਰਾਂ ਦੇ ਵਿੱਚ ਡੀ ਜੇ ਲੱਗਣੇ, ਇੱਕ ਰੀਤ ਹੋਰ ਵਿੱਚ ਸ਼ਾਮਲ ਕਰ ਲਈ ਗਈ ਕਿ ਪਟਾਕੇ ਚਲਾਉਣੇ। ਜਿਨ੍ਹਾਂ ਪਰਿਵਾਰਾਂ ਵੱਲੋਂ ਲੋਹੜੀ ਪਾਈ ਜਾਂਦੀ ਹੈ, ਉਹ ਜਿੱਥੇ ਪਤੰਗਬਾਜ਼ੀ ਜਿਹੜੀ ਹੈ, ਜਿੱਥੇ ਉਹ ਇਨਸਾਨੀ ਜ਼ਿੰਦਗੀਆਂ ਲਈ ਇੱਡੀ ਖਤਰਨਾਕ ਹੈ ਆ, ਜਿੱਥੇ ਪੰਛੀਆਂ ਲਈ ਐਡੀ ਖਤਰਨਾਕ ਹੈ, ਉੱਥੇ ਇੱਕ ਪੈਸੇ ਦੀ ਬਰਬਾਦੀ, ਇੱਕ ਡੀ ਜੇ ਲਾ ਕੇ ਆਪਾਂ ਪੋਲਿਊਸ਼ਨ ਨੂੰ ਹੋ ਜਿਹੜਾ ਸ਼ੋਰ ਪੋਲਿਊਸ਼ਨ ਆ ਉਹਨੂੰ ਵਧਾ ਰਹੇ ਹਾਂ, ਸਾਊਂਡ ਪੋਲਿਊਸ਼ਨ ਨੂੰ ਵਧਿਆ ਵਧਾ ਰਹੇ ਹਾਂ, ਉਹਦੇ ਨਾਲ ਨਾਲ ਆਪਾਂ ਜਿਹੜਾ ਏਅਰ ਪੋਲਿਊਸ਼ਨ ਨੂੰ ਵੀ ਵਧਾ ਰਹੇ ਹਾਂ। ਸੋ ਆਪਾਂ ਲੋਹੜੀ ਨੂੰ ਲੋਹੜੀ ਤੱਕ ਹੀ ਸੀਮਿਤ ਰਹਿਣ ਦਈਏ, ਇਹਦੇ ਵਿੱਚ ਪਤੰਗਬਾਜ਼ੀ, ਡੀ ਜੇ, ਪਟਾਕੇ ਇਹ ਨਾ ਐਡ ਕਰੀਏ। ਸੋ ਬਹੁਤ ਬਹੁਤ ਧੰਨਵਾਦ। ਹੋਈਆਂ ਬੇਅੰਤ ਭੁੱਲਾਂ ਗਲਤੀਆਂ ਦੀ ਖਿਮਾ। ਸਾਡੇ ਨਾਲ ਬਣੇ ਰਹਿਣ ਲਈ ਆਪ ਜੀ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਘ ਮਜਨ ਸੰਗ ਸਾਧੂਆਂ ਧੂਰੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਅੱਜ ਮਾਘੀ ਦਾ ਪਵਿੱਤਰ ਦਿਹਾੜਾ ਹੈ ਅਤੇ ਇਸ ਨੂੰ ਇੱਕ ਧਰਮ ਦੇ ਵਿੱਚ ਮਕਰ ਸੰਕ੍ਰਾਂਤੀ ਵੀ ਕਹਿੰਦੇ ਹਨ। ਅਤੇ ਮਾਘ ਦੇ ਮਹੀਨੇ ਦੀ ਜਿਹੜੀ ਉਹ ਵੱਖ-ਵੱਖ ਧਰਮਾਂ ਦੇ ਵਿੱਚ ਬੜੀ ਮਹੱਤਤਾ ਆ। ਇਹ ਮਾਘ ਦਾ ਮਹੀਨਾ ਜਿਹੜਾ ਬਹੁਤ ਧਰਮਾਂ ਦੇ ਵਿੱਚ ਜਿਹੜਾ ਉਹ ਮਹੱਤਤਾ ਰੱਖਦਾ ਹੈ। ਕਈ ਧਰਮਾਂ ਦੇ ਵਿੱਚ ਦਾਨ ਪੁੰਨ ਪੂਜਾ ਕਰਨ ਨੂੰ ਇਹ ਮਹੀਨਾ ਜਿਹੜਾ।